ਕੇਸੀ ਤੋਂ ਨਹੀਂ ਆਪ ਬੰਦੇ ਨਹੀਂ ਪੁਰਾਣਾ ਕੇਸੀ ਤਾਂ ਅੱਗੇ ਪਿੱਛੇ ਰਿਕਸ਼ਨ ਪਾ ਕੇ ਬਰਕਰ ਦੇ ਜਿਹਦੀ ਕੋਈ ਲਾਇਸੈਂਸ ਬਾਹਰ ਭੇਜਣ ਵਾਸਤੇ ਚਲੇਗਾ ਹੁਣ ਆਪਾਂ ਕਿਸ ਬੇਸ ਤੇ ਖਾਇਰ ਕਰਾਂਗੇ ਸਾਨੂੰ ਦਰਖਾਸਤ ਹੀ ਹੁਣ ਉਧਰ ਇਸੇ ਵਜ੍ਹਾ ਸਾਬੇ ਅਚੇਨ ਚੇਤੇ ਇਲੈਕਸ਼ਨ ਉਹ ਅੱਜ ਮੈਂ ਤੁਹਾਡੀ ਕੰਪੂਰ ਸਮਝ ਆ ਵੀ ਹੋ ਸਕਦਾ ਉਹ ਇਹ ਕਹਿਣਾ ਚਾਹੀਦਾ ਸਹੀ ਤੇ ਦਿਖਾ ਇੱਥੇ ਦਿਖਾ ਦਿੱਤੀ ਹੋਵੇ ਬਟ ਆਪਾਂ ਦਿਖਾ ਦੇ ਵਿੱਚ ਬਿਲਕੁਲ ਮੈਰਿਟ ਦੇ ਗਏ ਆ ਇਸ ਬੰਦੇ ਨੇ ਸਟੇਟਮੈਂਟ ਤੁਹਾਨੂੰ ਪੜਾ ਦਊਗਾ ਵੀ ਮੈਂ ਉਹ ਬੰਦੇ ਨੂੰ ਬਾਹਰ ਕੱਢ ਜਾਵਾ ਬਟ ਇਹਦੇ ਕੋਲ ਲਾਇਸੈਂਸ ਹੈ ਨਹੀਂ ਗਾ ਜੀ ਕੰਮ ਕਰਨ ਦਾ ਐਗਰੀ ਐਗਰੀ ਮੰਨ ਲਈ ਮੈਂ ਤੁਹਾਡੀ ਗੱਲ ਲੇਕਿਨ ਉਹ ਰਾਤ ਨੂੰ ਕੱਲ ਚੋਂ ਤੋਂ ਅੱਜ ਰਾਤ ਇਨਕੁਆਰੀ ਕੰਪਲੀਟ ਹੋ ਕੇ ਪਰਚਾ ਦਰਜ ਹੋਣਾ ਪਰ ਸਾਡੇ ਕੋਲ ਤਾਂ 14 ਦਿਨਾਂ ਦਾ ਮਤਲਬ ਟਾਈਮ ਹੁੰਦਾ ਵੀ ਅਸੀਂ ਕੋਈ ਚੀਜ਼ ਡਿਸਾਈਡ ਕਰਨੀ ਹੈ ਹੁਣ ਜੇ ਸਾਡੇ ਕੋਲ ਕੋਈ ਕੰਪਲੇਂਟ ਉਹਦੇ ਖਿਲਾਫ ਆ ਗਈ ਸਾਨੂੰ ਡਿਸਾਈਡ ਕਰਨੀ ਸੀ ਪਰ ਅਸੀਂ ਕੀਤੀ ਮੈਰਿਟ ਦੇ ਬੇਸ ਤੇ ਰੋਟੇ ਵੀਰ ਗੱਲ ਇਹ ਹੈ ਸੱਚਾ ਸਮਾਰਟ ਅਫੀਸਰ ਇਦੋਂ ਇਹ ਨਹੀਂ ਮੈਂ ਉਹ ਚੀਜ਼ ਬੋਲੇਗਾ ਨਾ ਗਲਤ ਗੱਲ ਮੈਂ ਤੁਹਾਨੂੰ ਫਾਈਲ ਦੇ ਫੈਕਟ ਦਾ ਸਹਿਮਤ ਫਾਈਲ ਦਾ ਫੈਕਟ ਤਾਂ ਉੱਥੇ ਡਾਊਟਫੁਲ ਹੋ ਗਿਆ ਨਾ ਜਿੰਨੂੰ ਚੋਣ ਤੋਂ ਇੱਕ ਦਿਨ ਪਹਿਲਾਂ ਤੁਸੀਂ ਪਰਚਾ ਦਰਜ ਕਰਤਾ ਯੂ ਆਰ ਅਥੋਰਾਈਜ਼ਡ ਤੁਸੀਂ ਜਿਹੜਾ ਕੇਸ ਪਰ ਜਿਹ ਦੋ ਦਿਨ ਪਾ ਦਿਓ ਦੱਸ ਦੋ ਸਾਡੇ ਕੋਲ ਜੀ ਕੋਈ ਵੀ ਕੰਪਲੇਂਟ ਕਿਸੇ ਆਮ ਬੰਦੇ ਦੀ ਉਹ ਤਾਂ ਹੁਣ ਤੁਸੀਂ ਐਂ ਕਹਿਣਾ ਹੋਰ ਕੀ ਕਹੋਗੇ ਐਲਪੀ ਨੇ ਅਸੀਂ ਉਹ ਤੋਂ ਬਾਹਰ ਨਹੀਂ ਤੁਸੀਂ ਮੇਰੇ ਨਾਲ ਪ੍ਰੋਮਿਸ ਕੀਤਾ ਸੀ ਕਿ ਕੋਈ ਕਿਸੇ ਦੇ ਪਰਚਾ ਮੈਂ ਗਲਤ ਗਲਤ ਪਰਚਾ ਨਹੀਂ ਜੇ ਸਾਡੇ ਕੋਲ ਐਵੀਡੈਂਸ ਉਹਦਾ ਆਇਆ ਕਦੇ ਪਰਚੇ ਨੇ ਹੱfte ਤੱਕ ਜਿੰਨੇ ਪਰਚੇ ਕਿਤੇ ਕਦੇ ਪੁਲਿਸ ਨੇ ਕਿਹਾ ਵੀ ਮੈਂ ਗਲਤ ਕੀਤਾ ਉਹਨਾਂ ਨੇ ਜੀ ਟੀਮ ਰੱਖੀ ਨਹੀਂ ਬਹੁਤ ਪਰਚੇ ਕੈਨਸਲ ਹੁੰਦੇ ਜਿਹੜੇ ਝੂਠੇ ਪਰਚੇ ਮਦਈ ਲੋਕ ਕਰ ਦਿੰਦੇ ਸਾਡੇ ਵਰਗੇ ਦਾ ਬੰਦਾ ਅੰਦਰ ਰਹਿ ਹੁੰਦਾ ਨਾ ਵਿਚਾਰਾ ਉਹਦੋਂ ਬਾਅਦ ਕੈਨਸਲ ਹੋ ਜਾਂਦਾ ਨਹੀਂ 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 ਰੈਸਟ ਅਸੀਂ ਫੇਰ ਪਾਵਾਂਗੇ ਸਾਡੇ ਕੋਲ ਐਵੀਡੈਂਸ ਹੋਊਗਾ ਪਰਚਾ ਮਦਈ ਦੇ ਜੋ ਸਟੇਟਮੈਂਟ ਨਹੀਂ ਹੁਣ ਐਵੀਡੈਂਸ ਆਉਣਾ ਹੀ ਨਹੀਂ ਇਹਦੂ ਬਾਦ ਤੁਸੀਂ ਕਹਿੰਦੇ ਵੀ ਉਹ ਰੈਸਟ ਐਵੀਡੈਂਸ ਨਹੀਂਗਾ ਉਹਨੂੰ ਛੱਡ ਦਿੱਤਾ ਗਿਆ ਕਿਉਂ ਪ੍ਰੈਸ਼ਰ ਜੇ ਸਾਡਾ ਪ੍ਰਧਾਨ ਬਣ ਗਿਆ ਜੇ ਸਾਡਾ ਡਿਕਨੋਲੇ ਹੋ ਗਈ ਗੱ ਉਸ ਚੀਜ਼ ਦਾ ਇਸ ਪਰਚੇ ਨਾਲ ਕੋਈ ਲੈਣਾ ਦੇਣਾ ਨਹੀਂ ਅੱਗੇ ਥੋੜੀ ਜ਼ਿੰਮੇਵਾਰੀ ਚੱਕ ਲਈ ਸੀ ਠੀਕਾ ਦੱਸਦਾ ਨਹੀਂ ਪਰ ਮੈਂ ਆਖਿਆ ਵੀ ਉਹ ਯੰਗ ਮੁੰਡਾ ਸਾਡੇ ਭਰਾ ਨੇ ਉਹ ਠੀਕਾ ਵੀ ਸਾਡਾ ਤਾਂ ਦੋ ਮੈਂ ਆਖਿਆ ਵੀ ਨਹੀਂ ਨਹੀਂ ਮੈਂ ਕਿਹਾ ਡਿਪਟੀ ਸਾਹਿਬ ਬਿਲਕੁਲ ਝੂਠ ਨਹੀਂ ਬੋਲਦਾ ਸਾਡਾ ਭਰਾ ਹੈ ਉਹ ਮੈਨੂੰ ਦੱਸੇਗਾ ਜੇ ਕੋਈ ਐਸੀ ਗੱਲ ਹੋएगी ਉਹ ਤੁਸੀਂ ਚੱਕ ਕੇ ਐਕਚੁਅਲੀ ਤਾਂ ਥੋੜਾ ਜਿਹੜਾ ਐਸਐਸਪੀ ਸਾਹਿਬ ਹੈ ਨਾ ਉਹ ਜਮਾਂ ਬੂਡੀ ਖੋਲਦੇ ਹੈ ਸਰਕਾਰ ਦੇ ਕੋਈ ਲੈਣਾ ਦੇਣਾ ਨਹੀਂ ਹੈ ਜੀ ਜੀ ਐਸਓਫੀਸਰ ਹੈ ਜਮਾਂ ਹੱਦ ਮੁਕਾਮ ਸਮੇਂ ਦੇ ਵਿੱਚ ਹੁੰਦਾ ਹੈ ਤੁਹਾਡਾ ਕਾਟਸੂਰ ਹੈ ਇਹਨੂੰ ਕਸੂਰ ਦੀ ਕਿਸੇ ਤੱਕ ਸ਼ੇਰ ਨਹੀਂ ਜੀ ਪੀਿੰਗੇ ਆਈਪੀਐਸ ਅਫੀਸਰ ਨਾਲੇ ਸਾਰੇ ਕੰਮ ਕਰੀ ਜਾਂਦਾ ਨਾਲੇ ਸਾਰੇ ਧੱਲੇ ਕਰੀ ਜਾਂਦਾ ਨਾਲੇ ਸਿਸਟਮ ਉਹਨੇ ਜਿਵੇਂ ਸਰਕਾਰ ਦੇ ਅੱਗੇ ਮਿਲ ਕੇ ਊਟ ਲਾ ਦਿੱਤੇ ਮੈਨੂੰ ਤੁਹਾਡੀ ਜੋ ਉਮੀਦ ਨਹੀਂ ਸੀ ਵੀ ਕਿਸੇ ਅਫੀਸਰ ਇਦਾਂ ਕਰਦਾ ਹੁੰਦਾ ਇਹ ਕਿਹੜੀ ਇਸ ਪਰਚੀ ਦੀ ਗੱਲ ਹੋ ਮੈਂ ਤੁਹਾਨੂੰ ਅਫੀਸਰ ਦੱਸ ਰਿਹਾ ਹਾਂ ਕਿ ਬੰਦੇ ਨੇ ਮੇਰੇ ਕੋਲ ਆ ਕੇ ਮੰਨਿਆ ਵੀ ਬੰਦਾ ਸੀ ਬਾਹਰ ਭੇਜਿਆ ਐਂਡ ਹੀ ਵਾਸ ਹੈਵਿੰਗ ਨਾਟ ਐਨੀ ਲਾਇਸੈਂਸ ਟੂ ਵਰਕ ਐਜ਼ ਅਜੈਂਟ ਕਰਦਾ ਕਰਦਾ ਹੋਇਆ ਉਹ ਵੀ ਚਤਤ ਬਾਰ ਸਾਰੀ this is the fact you have to justify your parcha but parcha where brother pata kiya hai koi farak nahi padta sada to hor banda ek majboot ho gaya so all bullshit what police is doing te jehdiya sarkara karongi ye sarkar bandav ais karke bani si ki e congressiya de kaliyan nanu different sarkar ho ਪਰ ਇਹਨਾਂ ਨੇ ਤਾਂ ਮਾਂ ਦਿਆ ਸ਼ੇਰਾਂ ਨੇ ਹੱਦੀ ਤੇ ਬੱਸ ਇਹ ਵਾਲੀ ਨਹੀਂ ਸੀ ਆ ਦੇਖੋ ਬਿਲਕੁਲ ਉਪਨ ਹੌਸਾ ਵੀ ਕੋਈ ਵੀ ਐਮਸੀ ਆਵੇ ਆਪਦਾ ਵੋਟ ਪਾ ਲੇ ਜਿਹਦੀ ਮжоਰੀਟੀ ਹੋਊਗਾ ਉਪਨ ਹੌਸਾ ਬੰਦਾ ਬਣ ਜੂਗਾ ਉਪਨ ਹੌਸਾ ਅਮਰੀਤ ਸਰ ਵੀ ਵਿਖਿਆ ਇੱਥੇ ਕਿਹਾ ਹੁਣ ਸਾਨੂੰ ਨਹੀਂ ਬਸ ਤੁਸੀਂ ਇੱਥੇ ਦੇਖੋ ਤੁਹਾਡਾ ਐਸਡੀਐਮ ਵੇਖੋ ਤੁਹਾਡੇ ਜਿੰਨੇ ਐਮਸੀ ਆ ਜੀ ਹੁਣ ਆ ਕੇ ਬੈਠੇ ਹੋਏ ਆ ਸੀ ਕਿਸੇ ਦੇ ਕਿਤੇ ਨਹੀਂ ਜੀ ਉਪਾੜ 11 ਵਜੇ ਦੇ ਭਾਜਦੇ ਆ ਜੀ ਹੁਣ ਐਸਡੀਐਮ ਗਾਇਬ ਹੋ ਗਿਆ ਕੋਈ ਐਸਡੀਐਮ ਸਾਹਮਣੇ ਗੱਲ ਤੁਹਾਡੀ ਕੋਈ ਆ ਡੀਸੀ ਨਾਲ ਹੋਈ ਹੈ ਕਿੰਨੇ ਆ ਰਿਹਾ ਹੈ ਮੰਤਰੀ ਨੂੰ ਛੱਡਣ ਗਿਆ ਜੀ ਦੀ ਮਜੂਰੀ ਨਹੀਂ ਉਹਦਾ ਪੰਜ ਰਾਜਪਾਲ ਕੋਈ ਇੱਕ ਤਾਂ ਭੁਜਾਪਾ ਤੁਸੀਂ ਸਾਡਾ ਬਿਡਲਰ ਠੀਕ ਕੱਲ ਨੂੰ ਜੇ ਇਹ ਆਰਟੀ ਕੈਨਸਲ ਹੋਈ ਤਾਂ ਕੱਲ ਨੂੰ ਇੱਕ ਪਰਚਾ ਕੋਸਾ ਹੋਰ ਦੇ ਦੇਗਾ ਨਹੀਂ ਨਹੀਂ ਅਗਲਾ ਹਫਤਾ ਨਹੀਂ ਨਹੀਂ ਹੋਰ ਐਮਸੀ ਦੇ ਖਿਲਾਫ ਕੋਈ ਅਪਲੀਕੇਸ਼ਨ ਤਾਂ ਨਹੀਂ ਹੈ ਕੋਈ ਪੈਂਡਿੰਗ ਅਪਲੀਕੇਸ਼ਨ ਨਹੀਂ ਸਾਡੇ ਕੋਲ ਹੈਗੇ ਕਿਤੇ ਕਾਹ ਨੂੰ ਪਤਾ ਨਹੀਂ ਅੱਜ ਕਿਹੜਾ ਆਰਜੀਆ ਕੋਈ ਵੀ ਅਪਲੀਕੇਸ਼ਨ ਪੈਂਡਿੰਗ ਨਹੀਂ ਨਹੀਂ ਚਲੋ ਵੀ ਇਹ ਜਾਣਵੁੱਝ ਗਿਆ ਲੋਕੋ ਗੱਲ ਇਹ ਆ ਵੀ ਜਿਹੜੀ ਆ ਸਰਕਾਰ ਹੈ ਹਾਂਜੀ ਇਹ ਬਹੁਤ ਚੰਗਾ ਕੰਮ ਕਰ ਰਹੀ ਹੈ ਚੰਗਾ ਕੰਮ ਇਹ ਚੰਗਾ ਮੈਂ ਇਸ ਕਰਕੇ ਕਹਿਆ ਵੀ ਇਹ ਸਾਡੀਆਂ ਦਵਾਰੇ ਜਿਹੜੀਆਂ 2027 ਤੇ ਸਾਡੀ ਵਾਪਸੀ ਆਉਣ ਤੇ ਇਹ ਸਰਕਾਰ ਨੇ ਮੋਰਲਾ ਤੇ ਮੋਰ ਲਾ ਲਈ ਹੈ ਔਰ ਇਹਨਾਂ ਨੇ ਕਹਿਆ ਵੀ ਅਸੀਂ ਸਰਕਾਰ ਦਵਾਰਾ ਜਿਹੜੀ ਹੈ ਉਹ ਅਸੀਂ ਆਦੀ ਰੱਖਣੀ ਇਸ ਤਰ੍ਹਾਂ ਦਾ ਜਿਹੜਾ ਸਿਸਟਮ ਹੈ ਜਿਹੜਾ ਹੋ ਰਿਹਾ ਆ ਨਫਰੀ ਕਿੰਨੀ ਖੜੀ ਹੈ ਕਿਵੇਂ ਪੁਲਿਸ ਲੱਗੀ ਖੜੀ ਹੈ ਫੇਅਰ ਐਂਡ ਫਰੀ ਇਲੈਕਸ਼ਨ ਹੋਣਾ ਚਾਹੀਦਾ ਹੈ ਇਹ ਕਿਉਂ ਖੜੀ ਹੈ ਇੱਥੇ ਇੰਨੀ ਪੁਲਿਸ ਕਿਉਂ ਖੜੀ ਹੈ ਕੋਈ ਗੁੰਡਾਗਰਦੀ ਕੋਈ ਗੈਂਗਸਟਰ ਕੋਈ ਲੋਰੈਂਸ ਬਿਸ਼ੋਏ ਨੂੰ ਪੜਨਾ ਸਿਖੜੀ ਹੈ ਬਿਲਕੁਲ ਇਹ ਤਾਂ ਨਾਰਮਲ ਚਾਹਣਾ ਪੜੀ ਹੈ ਵੀ ਅਸੀਂ ਕੌਂਸਲਰ ਜਿਹੜੇ ਜਿੱਤੇ ਉਹਨੂੰ ਡਰਾਉਣ ਵਾਸਤੇ ਵੀ ਦੇਖੋ ਕਿੰਨੀ ਪੁਲਿਸ ਲੱਗੀ ਹੈ ਇਹ ਨਾਰਮਲ ਪ੍ਰੋਸੈਸ ਹੈ ਬੰਦੇ ਚੱਲ ਕੇ ਆਉਣ ਤੁਸੀਂ ਅੰਮ੍ਰਿਤਸਰ ਵੇਖਿਆ ਹੋਣਾ ਪੁਲਿਸ ਕਮਿਸ਼ਨਰ ਬਾਹਰ ਤੁਰਿਆ ਫਿਰਦਾ ਸੀ ਆ ਕੇ ਖੜ ਕੇ ਸਾਰਾ ਪੁਲਿਸ ਡੀਐਸਪੀ ਹੁਣ ਬਾਹਰ ਅੱਜ ਹੁਣ ਚੋਰਾਂ ਨੂੰ ਵੀ ਮੌਜ ਹੈ ਹੁਣ ਜਦੋਂ ਪੁਲਿਸ ਇਹੋ ਜੇ ਕੰਮ ਤੇ ਹੁੰਦੀ ਹੈ ਜਾਂ ਜਿੱਥੇ ਮੰਮੋ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਆਉਂਦੇ ਹੈ ਪੁਲਿਸ ਉਥੇ ਜਾਵੜਦੀ ਉਦੋਂ ਚੋਰ ਤੇ ਲੁਟੇਰੇ ਲੁੱਟਣ ਲੱਗ ਪੈਂਦੇ ਆ ਵੀ ਪੁਲਿਸ ਸਾਹਿਬ ਦੇ ਕੰਮ 'ਚ ਵਿਅਸਤ ਹੈ ਅੱਜ ਹੁਣ ਥਾਣੇ ਖਾਲੀ ਹੈ ਪੁਲਿਸ ਉੱਥੇ ਸਾਰੀ ਸੋ ਕਹਿਣ ਦਾ ਮਤਲਬ ਇਹਨਾਂ ਨੇ ਟੈਰਰ ਕ੍ਰੀਏਟ ਕਰ ਦਿੱਤੇ ਟੈਰਰ ਹੁਣ ਤੁਸੀਂ ਦੇਖਿਆ ਡੀਐਸਪੀ ਕੀ ਕਹਿ ਰਿਹਾ ਹੈ ਡੀਐਸਪੀ ਕਹਿ ਰਿਹਾ ਐਸਐਚਓ ਕਹਿ ਰਿਹਾ ਕਿ ਅਸੀਂ ਇੱਕ ਪਰਚਾ ਦਰਜ ਕੀਤਾ ਹੈ ਬੜਾ ਜਾਇਜ਼ ਪਰਚਾ ਸੀ ਸਾਡੇ ਕੋਲ ਕੱਲ ਚੋਣ ਹੈ ਅੱਜ ਰਾਤ ਨੂੰ ਪਰਚਾ ਦਰਜ ਕਰਤਾ ਬਈ ਤੂੰ ਬਾਅਦ ਚ ਕਰ ਦੇ ਜਾਂ ਪਹਿਲਾਂ ਕਰ ਲੈਂਦਾ 25 30 ਦਿਨ ਹੋ ਗਏ ਸੋ ਪੁਲਿਸ ਅਫਸਰਾਂ ਦਾ ਤਾਂ ਕੋਈ ਇਤਬਾਰ ਨਹੀਂ ਇਹਨਾਂ ਦੇ ਉਹ ਰੋਜ਼ ਹੈਂਡ ਗ੍ਰੇਨੇਡ ਢਿੱਗਦੇ ਆ ਬੰਬ ਢਿੱਗਦੇ ਆ ਇਹਨਾਂ ਨੂੰ ਉਧਰ ਕੋਈ ਧਿਆਨ ਨਹੀਂ ਇਹਨਾਂ ਦਾ ਧਿਆਨ ਕਿੰਨੇ ਕਿੰਨੇ ਟਿਕਾਰੀਆਂ ਨੂੰ ਬਾਅਦ ਚ ਭੁਗਤਣਾ ਵੀ ਪੈਂਦਾ ਜਦੋਂ ਕੋਰਟ 'ਚ ਜਾ ਫੜਦੇ ਮਸਲੇ ਦਾ ਧਿਆਨ ਇਹਨਾਂ ਦਾ ਧਿਆਨ ਕੀ ਇਹੋ ਜੇ ਕੰਮਾਂ 'ਚ ਸਰਕਾਰ ਨੂੰ ਖੁਸ਼ ਕਰੀਏ ਅਧਿਕਾਰੀਆਂ ਤੋਂ ਪੁੱਛਣਾ ਪੈਣਾ ਠੀਕ ਹੈ ਡਿਪਟੀ ਕਮਿਸ਼ਨਰ ਨੇ ਮੇਰੇ 25 ਸਰਪੰਚਾਂ ਦੇ ਕਾਗ ਜੜਾਤੇ ਸੀ ਮੁਕਸਬੇ ਨੇ ਹੁਣ ਕਿੱਥੇ ਹੈ ਮੁਕਸਬੇ ਡਿਪਟੀ ਕਮਿਸ਼ਨਰ ਜੀਰੋ ਸਾਡਾ ਵੇਲਾ ਆ ਜਾਣਾ ਹੈ ਉਦੋਂ ਅਸੀਂ ਹਿਸਾਬ ਕਿਤਾਬ ਕਰਦੇ ਮੈਂ ਤਾਂ ਅਕਸਰ ਕਹਿੰਦਾ ਹਾਂ ਔਰ ਮੈਂ ਹੁਣ ਵੀ ਇਹ ਗੱਲ ਕਹਿੰਦਾ ਹਾਂ ਕਿ ਬਾਬਾ ਕਿਰਪਾ ਕਰੇ ਸਰਕਾਰ ਆਵੇ ਘੱਟੋ ਘੱਟ 10 ਐਸਪੀ ਡਿਸਮਿਸ 15 ਵੀ ਡੀਐਸਪੀ ਡਿਸਮਿਸ 25 30 ਐਸ ਐਚਓ ਡਿਸਮਿਸ ਕਰਕੇ ਇਹਨਾਂ ਦੇ ਮੁਕੱਦਮੇ ਦਰਜ ਕਰਕੇ ਕਰੀ ਹੱਥ ਖੜੀ ਲਾ ਕੇ ਅੰਦਰ ਕਰ ਦੇ ਔਰ ਕਾਨੂੰਨ ਬਣਾਵਾਂਗੇ ਆ ਵਿਧਾਨ ਸਭਾ ਚ ਐਸਾ ਕਾਨੂੰਨ ਬਣਾਣਾ ਚਾਹੀਦਾ ਵੀ ਜੀਨੇ ਜੀਰੇ ਦੇ ਪਰਚਾ ਦਿੱਤਾ ਜੇ ਉਹ ਪਰਚੇ ਜੋ ਬਰੀ ਹੋ ਗਿਆ ਤਾਂ ਐਸ ਐਚਓ ਨੂੰ ਤੇ ਉਸ ਜਿਹੜਾ ਆਈਓ ਹੋਊਗਾ ਉਰੀ ਨੌਕਰੀ 5 ਸਾਲਾਂ ਦੀ ਕੱਟ ਕੇ ਤੇ 10000 ਉਰੀ ਤਨਖਾ ਕੱਟ ਲੈਣੀ ਚਾਹੀਦੀ ਹੈ ਕਿਉਂਕਿ ਬੰਦਾ ਅੰਦਰ ਲਾਏ ਆਉਂਦਾ ਹੈ ਬਿਲਕੁਲ ਬੰਦੇ ਜਦੋਂ ਇੱਕ ਵਾਰ ਕੋਰਟ ਨੂੰ ਬਰੀ ਕਰ ਦਿੰਦੇ ਇਹ ਇਹ ਪੁਲਿਸ ਦੇ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਲੋੜ ਹੈ ਇਸ ਤੋਂ ਬਾਅਦ ਸਰਕਾਰ ਜਿਹੜੀ ਮਰਜ਼ੀ ਆਵੇ ਚਾਹੇ ਕਾਂਗਰਸ ਦੀ ਆਵੇ ਕਾਲੀਆਂ ਦੀ ਆਵੇ ਝਾੜੂ ਦੀ ਆਵੇ ਕੋਈ ਪੁਲਿਸ ਮੁਲਾਜ਼ਮ ਕਹੂਗਾ ਮੈਂ ਪਰਚਾ ਨਹੀਂ ਦੇਣਾ ਯੰਗ ਮੁੰਡਾ ਅਫਸਰ ਕਹੂਗਾ ਮੈਂ ਨਹੀਂ ਪਰਚਾ ਦਿੰਦਾ ਇਹ ਮੇਰੀ ਬਦਲੀ ਕਰ ਦਿਓ ਠੀਕ ਕੋਣ ਇਹ ਪਰਚਾ ਕਰਨਾਸਤੇ ਐਸਐਚਓ ਲੱਗਦੇ ਆ ਕਿ ਬਾਈ ਫਿਰ ਮੇਰਾ ਕੰਮ ਤਾਂ ਚੱਲੂਗਾ ਮੈਨੂੰ ਐਸਐਚਓ ਲਵਾ ਦੇ ਮੈਂ ਪਰਚਾ ਦੇ ਦਿੰਦਾ ਸੋ ਇਹ ਸਾਰਾ ਜਿਹੜਾ ਸਿਸਟਮ ਹੈ ਇਹ ਬਦਲਾਅ ਦੀ ਜਿਹੜੀ ਪਾਰਟੀ ਸੀ ਇਹਨਾਂ ਨੇ ਸਾਡਾ ਇਹ ਵਧੀਆ ਬਣਾਤਾ ਇਹ ਜਿਹੜੇ ਢੰਗ ਤਰੀਕੇ ਦਾ ਕਾਂਗਰਸ ਨੂੰ ਆਉਂਦੀ ਨਹੀਂ ਸੀ ਨਾ ਕਿਸੇ ਜਿਹੜੀਆਂ ਆਮ ਪਾਰਟੀਆਂ ਸੀ ਅਕਾਲੀ ਦਲ ਨੂੰ ਆਉਂਦੇ ਸੀ ਇਹ ਨਵਾਂ ਤਰੀਕਾ ਹੈ ਨਵਾਂ ਦੌਰ ਹੈ ਸੋ ਅੱਜ ਹੁਣ 11 ਵਜੇ ਦਾ ਟਾਈਮ ਸੀ ਐਸ.ਡੀ.ਐਮ ਹੁਣ 12 ਸਵਾ 12 ਹੋ ਗਏ ਅਜੇ ਐਸ.ਡੀ.ਐਮ ਦਾ ਪਤਾ ਨਹੀਂ ਵੀ ਕਿੱਥੇ ਲਾਪਤਾ ਹੈ ਚੋਣ ਵਾਲੇ ਦਿਨ ਇਹ ਕਿਹਦੀ ਜ਼ਿੰਮੇਵਾਰੀ ਬੰਦੀ ਹੈ ਜੀ 11 ਵਜੇ ਦਾ ਸਾਨੂੰ ਟਾਈਮ ਦੇ ਕੇ ਤੇ ਸਵਾ 12 ਹੋ ਗਏ ਅੰਦਰ ਕੋਈ ਅੰਦਰ ਉੱਥੇ ਹੁਣ ਬੈਠੇ ਆ ਤਾਂ ਅਸੀਂ ਹੌਸਲੇ ਆਸੇ ਹੁਣ ਮੈਂ ਚੱਲ ਗਿਆ ਐ ਪਤਾ ਨਹੀਂ ਹਜੇ ਅੰਦਰ ਅਫਸਰ ਕਿਨੂ ਕਿਨੂ ਡਰਾਊਗਾ ਕੋਈ ਵੀ ਆ ਜਾ ਬਈ ਨਹੀਂ ਤੇਰੇ ਤੇ ਵੀ ਪਰਚਾ ਦੀ ਦੂੰ ਮੋਰੇ ਤੇ ਦਾ ਦੇਤਾ ਉਹ ਸਾਡੇ ਬੰਦੇ ਦੀ ਲਾਟ ਟੁੱਟੀ ਐ ਸੰਦੀਪ ਸੰਧੂ ਜੀ ਦੀ ਉਹ ਲਾਟ ਟੁੱਟੀ ਛੋਣਾ ਪਿਆ ਕਿਉਂ ਕਿਉਂਕਿ ਬਦਲਾਅ ਦੀ ਸਰਕਾਰ ਐ ਪਤਾ ਨਹੀਂ ਕਿਸ ਵੇਲੇ ਕਿਹੜੇ ਐਮਸੀ ਨੂੰ ਕੋਈ ਚੱਕ ਕੇ ਲੈ ਜੇ ਸੋ ਇਹ ਚੰਗੀ ਗੱਲ ਐ ਕੋਈ ਗੱਲ ਨਹੀਂ ਇਹ ਨਵੀਆਂ ਪਿਰਤਾਂ ਪਾਓ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਰਹਿ ਗਿਆ 2 ਸਾਲ ਰਹਿ ਗਏ 2 ਸਾਲ ਤਾਂ ਮਗਰਲੇ 6 ਮਹੀਨੇ ਹੋਏ ਹੋ ਗਏ 1.5 ਸਾਲ ਹੀ ਹੈ ਨਹੀਂ ਤੁਸੀਂ ਦੱਸਤਾ ਸਾਲ ਨਾ ਅਸੀਂ ਸਿੱਖਿਆ ਲਈ 3 ਸਾਲਾਂ ਚ ਬੜੀ ਨਹੀਂ ਪਰ ਕਿਤੇ ਨਾ ਕਿਤੇ ਜੇ ਸਰਕਾਰ ਸੀ ਠੱਕੇ ਚਾਈ ਤਾਂ ਉਦੋਂ ਵੀ ਹੁੰਦੀ ਰਹੀ ਹੈ ਜੀ ਯਾਰ ਅਸੀਂ 18 ਤੇ ਕਿਉਂ ਆਏ ਹਾਂਜੀ ਅਸੀਂ 18 ਤੇ ਆਉਣ ਦਾ ਕੰਮ ਸਾਡੇ ਚ ਕਮੀਆਂ ਸੀਂ ਆ ਅਸੀਂ 18 ਤੇ ਆਏ ਹਾਂ ਜਨਾਬ ਬਿਲਕੁਲ ਜੀ ਬਿਲਕੁਲ ਸਾਨੂੰ ਲੋਕ ਇਹ ਕਹਿੰਦੇ ਸੀਗੇ ਵੀ ਇਹ ਦੋਵੇਂ ਪਾਰਟੀਆਂ ਤੋਂ ਇਹ ਵੱਖਰੀ ਪਾਰਟੀ ਹੈ ਇਹ ਪਤਾ ਨਹੀਂ ਕਿਹੜੇ ਈਮਾਨਦਾਰਾਂ ਦੀ ਪਾਰਟੀ ਆ ਗਈ ਹੈ ਜੀ ਬਿਲਕੁਲ ਇਹ ਜਿਹੜਾ ਹੁਣ ਸਾਰਾ ਕੰਮ ਦੇਖਣਗੇ ਉਹ ਉਹ ਤਾਂ ਹੀ ਸਾਨੂੰ ਇਹ ਕਹ ਰਹੇ ਨਾ ਕਾਂਗਰਸ ਸੱਤ ਸਿੱਧਾਂ ਜਿਉਂ ਜਿੱਤੀ ਪਾਰਲੀਮੈਂਟ ਉਹ ਇਸ ਕਰਕੇ ਜਿੱਤੀ ਉਹ ਕਦੇ ਵੀ ਇਦੋਂ ਤਾਂ 100 ਗੁਣੇ ਕਾਂਗਰਸ ਚੰਗੀ ਸੀ ਹਾਂ ਸਹੀ ਹੈ ਸੋ ਅਸੀਂ ਆਪ ਦੇ ਆਪ ਚ 10 ਸਾਲਾਂ ਦਾ ਜਿ ਸਿੱਖਿਆ ਸੋਧ ਕਰਾਂਗੇ ਇਹਨਾਂ ਵਾਲਾ ਜਿਹੜਾ ਪਟਾਰਾ ਸੀ ਉਹ ਨੰਗਾ ਹੋ ਗਿਆ ਲੋਕਾਂ ਨੂੰ ਪਤਾ ਲੱਗ ਗਿਆ। ਭਾਈ ਦਾ ਕਿਸੇ ਵੀ ਹੋ ਸਕਦੇ ਹਾਂ ਦਾਅਵੇਦਾਰ ਮੈਂ ਬਿਲਕੁਲ ਦਾਅਵੇਦਾਰ ਮੈਂ ਤਾਂ ਯਾਰ 4 ਵਾਰੀ ਬਣ ਗਿਆ ਐ 46 ਸਾਲ ਦੀ ਉਮਰ ਹੁਣ ਮੈਂ ਫਿੱਟ ਐ